ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਲੱਗਿਆ ਜੀ ਆਲੂ 'ਚ ਅੱਜ ਰੇਹ ਪਾਉਣ ਦੂਸਰਾ। ਤਕਰੀਬਨ 35 ਕੁ ਦਿਨ ਦਾ ਹੋ ਗਿਆ ਆਪਣਾ LR ਇਹ, 35-38 ਦਿਨ ਦੇ ਲਵੇ ਆ। ਤੇ ਮਾਜਰੇ ਵਾਲੀ ਮੋਟਰ ਤੇ ਲੱਗੇ ਆ ਪਾਉਣ। ਤੇ ਵਿੱਚ ਪਾਇਆ ਆਪਾਂ ਸਮਾਨ ਯੂਰੀਏ ਦਾ ਇੱਕ ਬੈਗ ਕਿੱਲੇ ਦਾ, ਤੇ ਇੱਕ ਬੈਗ ਪਾਇਆ ਬਿਰਲਾ ਦਾ ਮੈਗਨੀਸ਼ੀਅਮ, ਨਾ ਮੈਗਨੀਸ਼ੀਅਮ ਆ ਗਿਆ, ਸੌਰੀ, ਬਿਰਲਾ ਦਾ ਕੈਲਸ਼ੀਅਮ। ਤੇ ਇਹ 25 ਕਿਲੋ ਦੀ ਪੈਕਿੰਗ ਆ, ਕਿੱਲੇ ਦਾ ਇਹ ਪਾਇਆ। ਤੇ ਆਲੂ ਦੀ ਥੋੜ੍ਹੀ ਜਿਹੀ ਗਰੋਥ ਰੁਕੀ ਹੋਈ ਤੀ, ਉਹਦੇ ਕਰਕੇ ਜਿਹੜੀ ਘਾਟ ਵਾਧ ਜੀ ਆ ਪੂਰੀ ਹੋ ਜਾਊਗੀ। ਤੇ ਹੇਠਾਂ ਦਾਣੇ ਵਧੀਆ ਚੱਕੇ ਹੋਏ ਨੇ ਆਲੂ ਨੇ, ਤੇ ਸਾਈਜ਼ ਵੀ ਵਧੀਆ ਬਣਾ ਗਿਆ। ਤੇ ਆਲੂ ਆਪਾਂ ਪੱਟੇ ਦੀ ਤੁਹਾਨੂੰ ਦਿਖਾਉਂਦੇ ਆ ਉਹ ਵੀ। ਆਹ ਦੇਖੋ, ਆਹ ਸਾਈਜ਼ ਆ। ਇੱਕ ਬੂਟੇ ਹੇਠ ਇੰਨੇ ਦਾਣੇ ਨੇ, ਗਿਣੇ ਨੇ ਆਪਾਂ, ਗਿਣਤੀ ਕਰੀ ਆ 15 ਦਾਣੇ ਦੀ। ਤੇ ਆਹ ਦੇਖੋ, ਵਧੀਆ ਸਾਈਜ਼ ਬਣਾਇਆ ਪੂਰਾ, ਤਕਰੀਬਨ 38-40 ਦਿਨ ਚ ਆਹ ਸਾਈਜ਼ ਆ। ਬਸ ਬੇਲ ਦੀ ਉਹ ਗਰੋਥ ਨਹੀਂ ਹੋਈ ਇੱਕ। ਆਲੂ ਵਧੀਆ ਖੜਾ ਏ। ਤਿੰਨ ਪਾਣੀ ਲੱਗ ਗਏ ਇਹਨੂੰ। ਤੇ ਲੱਗ ਗਿਆ ਮੁਲਾਜ਼ਮ ਪਾਉਣ ਯੂਰੀਆ। ਇਹ ਸਮਾਨ ਪੈਣਾ ਤੀ ਗਿੱਲੇ ਗਿੱਲੇ 'ਚ। ਸੰਜੀਤ, ਜ਼ਿਆਦਾ ਗਿੱਲਾ ਤਾਂ ਨਹੀਂ, ਪੈਰ ਖੜਦਾ? ਤੇ ਉਰੇ ਆਪਣੇ 7 ਕਿੱਲੇ ਨੇ ਤੇ ਸੱਤ ਥੈਲੇ ਯੂਰੀਏ ਦੇ ਤੇ ਸੱਤ ਥੈਲੇ ਆ ਦੂਜੇ। ਖੇਤ ਹੈਗਾ ਵਿੱਚੋਂ ਗਿੱਲਾ ਹੀ ਹਲੇ। ਤੇ ਇੱਕ ਆਹ ਪੱਤੇ ਜਿਹੇ ਬਹੁਤ ਜ਼ਿਆਦਾ ਸੁੰਗੜ ਗਏ, ਪਤਾ ਨਹੀਂ ਮੌਸਮ ਕਾਰਨ ਆ, ਕੀ ਚੱਕਰ ਆ। ਆਹ ਦੇਖੋ, ਜਿਵੇਂ ਆਹ ਪੱਤੇ ਜਿਹੇ ਸੁੰਗੜੀ ਜਾਂਦੇ ਨੇ ਇਹਦੇ, ਦੀਂਹਦਾ ਹੋਊਗਾ ਵੀਡੀਓ 'ਚ। ਤਕਰੀਬਨ ਉੱਪਰੋਂ ਆਲੂ ਦੇਖਣ ਨੂੰ ਐਦਾਂ ਲੱਗਦਾ ਵੀ ਆਲੂ ਮਾੜਾ ਖੜਾ ਏ, ਪਰ ਜਦੋਂ ਆਪਾਂ ਪੱਟ ਕੇ ਹੇਠਾਂ ਦੇਖਦੇ ਆਂ, ਪਰ ਦਾਣਿਆਂ ਦਾ ਸਾਈਜ਼ ਤੇ ਦਾਣੇ ਬਹੁਤ ਵਧੀਆ ਚੱਕੇ ਨੇ ਆਲੂ ਨੇ, ਉਹ ਕੋਈ ਪ੍ਰੋਬਲਮ ਨਹੀਂ। ਤੇ ਗਰੋਥ ਹੀ ਨਹੀਂ ਕਰੀ ਬੇਲ ਨੇ। ਤੇ ਆਪਾਂ ਇੱਕ ਗੱਲ ਹੋਰ, ਆਪਾਂ ਗਰੋਥ ਤੋਂ ਵੀ ਕੀ ਲੈਣਾ, ਆਪਾਂ ਨੂੰ ਹੇਠਾਂ ਆਲੂ ਪਲਣਾ ਚਾਹੀਦਾ, ਵਧੀਆ ਸਾਈਜ਼ ਬਣੇ ਤੇ ਦਾਣੇ ਵਧੀਆ ਲੱਗਣ। ਇਹ ਹੈਗਾ ਯੂਰੀਏ ਮਾਂਗ ਆ। ਆਹ ਦੇਖੋ, ਮੋਟੇ ਮੋਟੇ ਦਾਣੇ ਨੇ। ਬਾਕੀ ਦੇਖਦੇ ਆ ਕੀ ਰਿਜ਼ਲਟ ਦਿੰਦਾ। ਅੱਗੇ ਤਾਂ ਆਪਾਂ ਕਦੇ ਪਾਇਆ ਨਹੀਂ ਖੇਤਾਂ 'ਚ, ਐਤਕੀ ਉਹ ਪਾਉਣ ਲੱਗੇ ਆ। ਉਹ ਵੀ ਆਲੂ ਨੇ ਗਰੋਥ ਨਹੀਂ ਕਰੀ, ਉਹਦੇ ਕਰਕੇ ਪਾਉਣਾ ਪਿਆ। ਅੱਗੇ ਤਾਂ ਆਪਾਂ ਇਕੱਲਾ ਯੂਰੀਆ ਹੀ ਪਾਉਂਦੇ ਹੁੰਦੇ ਆ। ਬਾਕੀ ਕਮੈਂਟ ਕਰਕੇ ਦੱਸਿਓ ਵੀਰ, ਜੇ ਕਿਸੇ ਨੂੰ ਪਤਾ ਹੋਵੇ ਵੀ ਗਰੋਥ ਕਿਉਂ ਨਹੀਂ ਕਰ ਰਿਹਾ, ਜਾਂ ਮੌਸਮ ਕਰਕੇ ਆ, ਜਾਂ ਕੀ ਕਾਰਨ ਹੋ ਸਕਦਾ ਏ। ਆਹ ਸਿਰੇ ਤੱਕ ਪਲਾਟ ਖੜਾ ਆਪਣਾ।
ਅੱਜ ਲੱਗ ਗਈ ਆਲੂ ਦੀ ਬੇਲ ਵਢਾਉਣ ਤੇ ਕੱਲ੍ਹ ਨੂੰ ਕਰਾਂਗੇ ਪਟਾਈ। ਤਕਰੀਬਨ 2-2.5 ਕਿੱਲਿਆਂ ਦੀ ਬੇਲ ਵੱਢੀ ਜਾਣੀ ਅੱਜ ਆਪਣੀ। ਤੇ ਨਾਲੇ ਕਰਦੇ ਆ ਰੇਟ ਬਾਰੇ ਗੱਲਬਾਤ, ਆਲੂ ਦਾ ਕੀ ਰੇਟ ਚੱਲਦਾ, ਕੀ ਰੇਟ ਕਰਕੇ ਆਪਾਂ ਪਟਾਈ ਕਰਨੀ ਆ, ਵੀ ਕਿਹੜੇ ਹਿਸਾਬ ਨਾਲ ਪੱਟਣਾ ਹੈ, ਛਾਂਟੀ ਵਾਲਾ ਮਾਲ ਦੇਣਾ ਜਾਂ ਵੀ ਦੜਾ ਵੇਚਣਾ। ਤੇ ਖੇਤ ਠੀਕ ਆ, ਬਾਹਲਾ ਸੁੱਕਾ ਵੀ ਨਹੀਂ ਹੈਗਾ, ਨਾ ਬਾਹਲਾ ਗਿੱਲਾ ਏ। ਕਹਿਣ ਦਾ ਮਤਲਬ ਵਧੀਆ ਪਟਾਈ ਹੋਊਗੀ। ਲੱਗੇ ਹੋਏ ਨੇ ਲੇਬਰ ਵਾਲੇ 7-8 ਜਾਣੇ, ਤਕਰੀਬਨ ਅੱਧੇ ਖੇਤ ਤੋਂ ਵੱਧ ਬੇਲ ਵੱਢੀ ਗਈ। ਬਾਕੀ ਸਾਈਜ਼ ਵਧੀਆ ਬਣਿਆ ਹੋਇਆ ਆਲੂ ਦਾ। ਬਾਕੀ ਤੁਹਾਡੇ ਨਾਲ ਝਾੜ ਵੀ ਸਾਂਝਾ ਕਰਾਂਗੇ ਵੀ ਕੀ ਝਾੜ ਆਉਂਦਾ, ਕੀ ਗੱਲਬਾਤ ਆ। ਕੱਲ੍ਹ ਨੂੰ ਪਟਾਈ ਸ਼ੁਰੂ ਹੋਊਗੀ। ਤੇ ਹੁਣ ਆਪਾਂ ਕਰਦੇ ਹਾਂ ਰੇਟ ਬਾਰੇ ਗੱਲ। ਆਪਾਂ ਦੜੇ ਦੀ ਗੱਲ ਕਰੀ ਆ ਤੇ 16 ਰੁਪਏ ਰੇਟ ਤੇ 1200 ਗੱਟਾ ਦੇਣਾ ਆਪਾਂ। ਦੋ ਗੱਡੀਆਂ ਦੀ ਗੱਲ ਹੋਈ ਆ ਆਪਣੀ 1600 ਰੁਪਏ ਰੇਟ ਨੂੰ ਤੇ ਦੜਾ ਪੱਟ ਕੇ ਦੇਣਾ ਸਾਰਾ। ਉਹੀ ਤਕਰੀਬਨ ਮੰਨ ਲਓ 1200 ਗੱਟਾ ਆਪਣਾ ਹੋਊਗਾ 6, 6.5, 7 ਕਿੱਲਿਆਂ 'ਚ ਹੋਊਗਾ, ਜੇ ਆਪਾਂ 80-90 ਦਾ ਝਾੜ ਮੰਨ ਕੇ ਚੱਲਦੇ ਹਾਂ। ਬਾਕੀ ਊਂ ਵੈਸੇ ਰੇਟ ਚੱਲਦਾ ਆਲੂ ਦਾ 18 ਰੁਪਏ ਦੀ ਖੜਾ ਹਲੇ, ਜਿਹੜਾ ਆਪਾਂ 40 mm ਤੋਂ ਉੱਪਰਲਾ ਵੇਚ ਰਹੇ ਹਾਂ ਤੇ ਉਹਦਾ 40 ਰੁਪਏ ਰੇਟ ਚੱਲਦਾ ਏ, ਸੌਰੀ 18 ਰੁਪਏ, 18 ਰੁਪਏ ਰੇਟ ਚੱਲਦਾ ਉਹਦਾ। ਤੇ ਦੜੇ ਦਾ ਚੱਲਦਾ 16 ਰੁਪਏ। ਇਹ ਰੋਜ਼ ਦਾ ਰੋਜ਼ ਰੇਟ ਆਉਂਦਾ ਏ। ਬਾਕੀ ਪੈਪਸੀ ਵਾਲਿਆਂ ਨੇ 1-2 ਰੁਪਏ ਰੇਟ ਤੋੜਤਾ ਤੇ ਜਿਹੜੀਆਂ ਹੋਰ ਕੰਪਨੀਆਂ ਨੇ ਉਹਨਾਂ ਦਾ ਰੇਟ ਹਲੇ ਉਰੇ ਕੇ ਖੜਾ ਏ। ਉਹੀ ਮੰਨ ਕੇ ਚੱਲੋ 1-2 ਦਿਨ ਚ ਆਲੂ ਦਾ ਰੇਟ ਹੇਠਾਂ ਡਾਊਨ ਆ ਜਾਣਾ 2-3 ਰੁਪਏ। ਇਸੇ ਕਰਕੇ ਆਪਾਂ ਪਹਿਲਾਂ ਗੱਲ ਕਰ ਲਈ ਦੋ ਗੱਡੀਆਂ ਦੀ ਤੇ ਫਿਰ ਕੱਲ੍ਹ ਨੂੰ ਦਿਖਾਵਾਂਗੇ ਤੁਹਾਨੂੰ ਵੀ ਕੀ ਝਾੜ ਝੂੜ ਆਉਂਦਾ, ਕੀ ਗੱਲਬਾਤ ਆ। ਬਾਕੀ ਸਾਈਜ਼ ਦੇਖੋ, ਆਹ ਸਾਈਜ਼ ਬਣਿਆ ਹੋਇਆ, ਸਾਈਜ਼ ਵਧੀਆ ਆਲੂ ਦਾ ਪੂਰਾ। ਠੇਕੇਦਾਰ ਨੂੰ ਪੁੱਛਦਾ ਵੀ ਅੱਜ ਵੱਢ ਦੇਗਾ ਸਾਰੀ ਖੇਤ, ਫਿਰ ਉਹ ਹਿਸਾਬ ਨਾਲ ਮਸ਼ੀਨ ਮਸ਼ੂਨ ਦੀ ਸੈਟਿੰਗ ਕਰੀਏ ਆਲੂ ਵਾਲੀ ਦੀ। ਬੇਲ ਬਹੁਤ ਤਕੜੀ ਦੀ, ਦੇਖੋ ਬੇਲ ਕਿਵੇਂ ਚੜੀ ਪਈ ਆ। ਘੱਟੋ ਘੱਟ ਬਾਹਲਾ ਨਹੀਂ, ਬੇਲ ਦੀ ਹਾਈਟ ਹੋਣੀ ਆ 2.5-3 ਫੁੱਟ। ਬਾਕੀ ਤੁਹਾਨੂੰ ਖਾਲੀਆਂ 'ਚ ਪਈ ਦੀਂਦੀ ਆ ਵੀ ਬੇਲ ਕਿੰਨੀ ਜ਼ਿਆਦਾ ਤੀ।
ਹਾਂ ਕਲੇਸ਼, ਵੱਢ ਦੇਂਗਾ ਫਿਰ ਅੱਜ? ਅੱਧਾ ਖੇਤ ਤਾਂ ਵੱਢਿਆ ਗਿਆ। ਬੇਲ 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 ਵੱਢਿਆ ਕਰੋ, ਵਿੱਚੋਂ ਨਾ ਖਿੱਚਿਆ ਕਰੋ। ਉਹਦੇ ਨਾਲ, ਬੇਲ ਦੇ ਨਾਲ ਆਲੂ ਆ ਜਾਂਦਾ ਏ। ਓਕਣੇ ਸੱਟੀ ਜਾਂਦੇ ਨੇ ਬੰਦੇ। ਬਹੁਤ ਮਹਿੰਗਾ ਏ। ਆ ਠੇਕੇਦਾਰ ਆ ਜੀ, ਕਲੇਸ਼ ਠੇਕੇਦਾਰ।
ठीक से दिखा दो, ठीक से।
ਗਰਮੀ ਲੱਗਦੀ ਹੈ ਨਾ, ਗਰਮੀ ਕੰਮ ਕਰਦੇ ਨੂੰ। ਰਹਿ ਗਿਆ ਉਹੀ ਕਿੱਲੇ ਕੁ ਦਾ ਗੇੜ ਮੈਨੂੰ ਲੱਗਦਾ ਨਾ ਬੇਲ ਵੱਢਣ ਤੋਂ। ਕੱਲ੍ਹ ਨੂੰ ਫਿਰ ਬੰਦੇ ਵੱਧ ਕਰੀਂ ਤਾਂ ਪਟਾਈ ਦਾ ਕੰਮ ਖਿੱਚਿਆ ਜਾਊਗਾ।
बहुत रहेगा बंदा के लिए।
ਦੇਖੀਏ ਸਾਈਜ਼ ਸੂਜ਼ ਚੈੱਕ ਕਰਕੇ ਕਿੰਨਾ ਕੁ। ਵਧੀਆ ਸਾਈਜ਼ ਆ ਪੂਰਾ। ਆਲੂ ਹੈਗੇ ਨੇ ਪੰਜ ਚਾਰ ਏ, ਪਰ ਹੈਗੇ ਪੂਰੇ ਸਿਰਾ ਨੇ। ਗੋਲੀ ਗੂਲੀ ਤਾਂ ਵਿੱਚ ਹੈਗੀ ਓ ਨਹੀਂ। ਚੱਕ ਲਓ ਵੀਰੇ, ਚੱਕਣਾ ਕੋਈ ਨਹੀਂ।
वो बापू यहाँ था, बोलता था कि बोलता जनानी सब आलू ले जाता है। इस करके बोलता था, यही कितने ले लिया है।
ਦੇਖੋ ਜੀ ਸਾਈਜ਼ ਆਲੂ ਦਾ।
आलू तो बहुत अच्छा है।
ਉਹਦੇ ਵੀ ਐਡਾ ਐਡਾ ਹੀ ਸੀ।
ना, इतना बड़ा नहीं था, उससे छोटा।